ਦੇਖੋ ਇਹਨੂੰ ਹਿੰਦੁਸਤਾਨ ਕਾਨੂੰਨ ਦਾ ਭਗੌੜਾ ਤੇ ਅਮਰੀਕਾ ਦੇ ਵਿੱਚ ਜਿਵੇਂ ਉਹ ਚੂਹਾ ਬਿੱਲ ਦੇ ਵਿੱਚ ਹੁੰਦਾ ਓਵੇਂ ਬੈਠ ਕੇ ਤੇ ਇੱਕ ਗਿੱੱੜ ਧਮਕੀਆਂ ਜਿਹਨੂੰ ਕਹਿੰਦੇ ਆ ਉਹ ਗਿੱੱੜ ਧਮਕੀਆਂ ਦਿੰਦਾ ਉਹਦਾ ਮੇਨ ਮਕਸਦ ਆਪਣੇ ਯੂਥ ਨੂੰ ਘਬਰਾਹ ਕਰਨਾ ਉਹਨਾਂ ਨੂੰ ਲਾਲਚ ਦੇਣਾ ਉਹਨੂੰ ਇਸ ਗੱਲ ਦਾ ਅਹਿਸਾਸ ਨਹੀਂ ਵੀ ਇਹ ਪਟਿਆਲਾ ਸ਼ਹਿਰ ਜਿਹਦੇ ਵਿੱਚ ਲੋਕ ਸਵੇਰੇ ਜੇ ਦੁੱਖ ਨਿਵਾਰਨ ਜਾਂਦੇ ਆ ਤਾਂ ਜਾਂਦੇ ਕਾਲੀ ਮਾਤਾ ਮੰਦਿਰ ਵੀ ਮੱਥਾ ਟੇਕ ਕੇ ਜਾਂਦੇ ਆ ਤੇ ਜਾਂ ਕਾਲੀ ਮਾਤਾ ਮੰਦਿਰ ਜਾਂਦੇ ਆ ਤਾਂ ਮੱਥਾ ਟੇਕ ਕੇ ਤੇ ਗਾਂ ਦੁੱਖ ਨਿਵਾਰਨ ਸਾਹਿਬ ਵੀ ਮੱਥਾ ਟੇਕ ਕੇ ਜਾਂਦੇ ਆ ਇਹ دہشت گردਾਂ ਦਾ ਇੱਕੋ ਮਕਸਦ ਹੁੰਦਾ ਲੋਕਾਂ 'ਚ ਡਰ ਪੈਦਾ ਕਰਨਾ ਤੇ ਉਹਨਾਂ ਨੂੰ ਨਾਲ ਉਹ ਡਰ ਦਾ ਫਾਇਦਾ ਲਾ ਕੇ ਵਿਦੇਸ਼ ਦੇ ਵਿੱਚ ਪੈਸਾ ਇਕੱਠਾ ਕਰਨਾ ਇਸ ਕਰਕੇ ਜਿਹੜੀ ਇਹ ਇਹਦੀ ਸਾਜ਼ਿਸ਼ ਹੈ ਅਸੀਂ ਜਿੰਨੇ ਵੀ ਇਹਦੇ ਕੇਸਿਸ ਅਸੀਂ ਦੇਖੇ ਆ ਜਿਹੜੇ ਗੁਰਪ੍ਰਤਵੰਤ ਪੰਨੂ ਨੇ ਲਿਖਾਇਆ ਤੇ ਜਦੋਂ ਉਹ ਲੜਕੇ ਫੜੇ ਜਾਂਦੇ ਆ ਤੇ ਉਹ ਕਹਿੰਦੇ ਜੀ ਸਾਨੂੰ ਵਾਦਾ ਕੀਤਾ ਸੀ ਤੁਹਾਨੂੰ ਇਮੀਗ੍ਰੇਸ਼ਨ ਦਵਾ ਦਾਂਗੇ ਤੇ ਦੂਜੀ ਇੰਪੋਰਟੈਂਟ ਗੱਲ ਤੁਹਾਡੇ ਦੱਸਣ ਵਾਲੀ ਇਹ ਆ ਇਹ ਤੁਹਾਨੂੰ ਥੋੜੇ ਚਿਰ ਨੂੰ ਇਹਨੂੰ ਹੀ ਗੁਰਪ੍ਰਤਵੰਤ ਤੋਂ ਬਨੋ ਨਹੀਂ ਇੱਥੇ ਅਸੀਂ ਕੈਂਟਰ 'ਚ ਬੈਠਾ ਦਿਖਾ ਦੇਣਾ ਪਟਿਆਲਾ ਜਿਹੜੀ ਲਿਆਉਣਾ ਕਿਉਂਕਿ ਉੱਥੇ ਸਖਤੀ ਹੋ ਰਹੀ ਆ ਇਮੀਗ੍ਰੈਂਟਸ ਨੂੰ ਵਾਪਸ ਭੇਜ ਰਿਹਾ ਤੇ ਇਹ ਪ੍ਰੈਕਟੀਕਲੀ ਲੋਕਾਂ ਨੂੰ ਇਹ ਝਾਂਸਾ ਦਿੰਦਾ ਕਿ ਤੁਹਾਡੀ ਇਮੀਗ੍ਰੇਸ਼ਨ ਕਰਾ ਦਊਗਾ ਜਾਂ ਫੰਡ ਦੇ ਦਊਗਾ ਜਿਹੜੇ ਕੇਸਸ ਟਰੇਸ ਹੋਏ ਆ ਉਹਦੇ ਵਿੱਚ ਪਤਾ ਲੱਗਿਆ ਕਿ ਨਾ ਕਿਸੇ ਦੇ ਫੰਡ ਟਰਾਂਸਫਰ ਕੀਤੇ ਤੇ ਨਾ ਕਿਸੇ ਨੂੰ ਇਹ ਦਿੱਤਾ ਇਹਦਾ ਮਕਸਦ ਸਿਰਫ ਦੇਸ਼ دہشت ਫਲਾਉਣਾ ਹੈ ਤੇ ਜਿਵੇਂ ਉਹ ਪੰਜਾਬੀ ਦੀ ਕਹਾਵਤ ਹੈ ਨਾ ਅੱਗ ਲਾ ਕੇ ਡੱਬੂ ਕੰਧ ਤੇ ਇਹ ਗੁਰਪਤਵੰਤ ਪੰਨੋ ਦਾ ਕੰਮ ਹੈ ਇਸ ਕਰਕੇ ਅਸੀਂ ਇੱਥੇ ਪੂਰਨ ਸੁਰੱਖਿਆ ਇੰਤਜ਼ਾਮ ਕਰਾਂਗੇ ਇਹਦੇ ਚ ਪ੍ਰੋਪਰਲੀ ਸਾਡੀ ਟੀਮ ਬੜੀ ਕਾਬਿਲ ਹੈ ਐਸਐਸਪੀ ਨਾਨਕ ਸਿੰਘ ਦੇ ਕੱਲ ਵੀ ਸਾਰੀ ਰਾਤ ਪਾਰ ਸੀ ਅੱਜ ਵੀ ਸਾਰੀ ਰਾਤ ਸਾਡੇ ਲਈ ਕਿਉਂਕਿ ਸਟੇਟ ਲੈਵਲ ਦਾ ਇਹ ਜਿਹੜਾ 26 ਜਨਵਰੀ 15 ਅਗਸਤ ਦਾ ਬੜੇ ਇੰਪੋਰਟੈਂਸ ਡੇ ਦੇ ਫੰਕਸ਼ਨ ਹੁੰਦੇ ਆ ਇਸ ਕਰਕੇ ਅਸੀਂ ਪੂਰਨ ਸੁਰੱਖਿਆ ਇੰਤਜ਼ਾਮ ਕਰਾਂਗੇ ਬਿਲਕੁਲ ਪੀਸਫੁੱਲ ਉਹ ਕਰਾਵਾਂਗੇ ਤੇ ਇਹਦੇ ਵਿੱਚ ਮੈਂ ਯੂਥ ਨੂੰ ਵੀ ਰਿਕਵੈਸਟ ਕਰਨਾ ਚਾਹੁੰਦਾ ਤੁਹਾਡੇ ਜਰੀਏ ਕਿ ਇਹ ਤਾਂ ਆਪ ਦਾ ਆਪ ਹੀ ਪਹਿਲੀ ਗੱਲ ਤਾਂ ਇਹਦੇ ਚ ਜਿਹੜੀ ਕਾਮਿਕ ਤੇ ਬੜੀ ਫਨੀ ਟਾਈਪ ਦਾ ਇਹਦੀ ਲੁੱਕ ਹੈ ਜਿਹੜੀ ਉਹਦੇ ਵਿੱਚ ਉਹਨੂੰ ਕਹਿ ਦੋ ਵੀ ਉਹ ਜਿਸ ਢੰਗ ਦਾ ਇਹ ਆਪਦੇ ਆਪ ਨੂੰ ਪ੍ਰੋਜੈਕਟ ਕਰਦਾ ਤੇ ਦੇਖਣ ਨੂੰ ਤਾਂ ਪਹਿਲੀ ਗੱਲੇ ਆਪ ਹੀ ਸਿੱਖ ਨਹੀਂ ਲੱਗਦਾ ਤੇ ਜਿਹੜੀ ਗੱਲ ਨੂੰ ਪ੍ਰੋਪਗੇਟ ਕਰਦਾ ਇਸ ਕਰਕੇ ਇਹਦੀਆਂ ਗੁੰਮਰਾਹ ਕੀਤੀਆਂ ਹੋਈਆਂ ਗੱਲਾਂ ਦੇ ਵਿੱਚ ਨਾਓ ਅਸੀਂ ਲੋਕਾਂ ਦੀ ਸੈਂਸ ਆਫ ਸਿਕਿਉਰਟੀ ਲਈ ਹੈਗੇ ਆ ਤੇ ਉਹਦੇ 'ਚ ਅੱਜ ਤੱਕ ਕੋਈ ਇਹਦਾ ਕੇਸ ਜਿਹੜਾ ਜਿਹੜਾ ਇਹਨੇ ਕੀਤੀ ਹੋਵੇ ਸ਼ਰਾਰਤ ਇਹ ਨਹੀਂ ਹੋਇਆ ਵੀ ਫੜੇ ਨਾ ਗਏ ਹੁਣ ਕਿਉਂ ਆਪਣੇ ਜਿਹੜੇ ਆਮ ਵਿਚਾਰੇ ਛੋਟ ਜਿਹੜੇ ਜਵਾਨ ਹੈ ਜਿਨ੍ਹਾਂ ਨੂੰ ਨਾ ਤਾਂ ਕੋਈ ਗੱਲ ਪਤਾ ਹੈ ਉਹਨਾਂ ਨੂੰ ਲਾਲਚ ਦੇ ਕੇ ਉਹਨਾਂ ਨੂੰ ਫਸਾ ਕੇ ਆਪਦੀਆਂ ਰੋਟੀਆਂ ਸੇਕਦੇ ਦੱਸੋ ਜੀ ਹੋਰ ਤਾਂ ਸਾਰਾ ਮਸਲਾ ਜਿਹੜੇ ਅਸੀਂ ਮੇਲ ਵਿੱਚ ਕਿਹਾ ਗੱਲ ਸੁਣ ਵੀ ਲਈ ਸੀ ਉਹ ਸਾਰਾ ਵਿੱਚ ਹੀ ਆ ਗਿਆ ਜੀ ਜਦੋਂ ਮੇਲ ਆਈ ਹੈ ਉਹੀ ਤੁਹਾਨੂੰ ਕਿਹਾ ਕਿ ਗਿੱਡੜ ਭੰਕੀਆਂ ਜਿਹੜੀਆਂ ਹੁੰਦੀਆਂ ਉਹੀ ਹੁੰਦਾ ਅਗਲਾ ਕਿ ਕਿਵੇਂ ਦੇ ਪ੍ਰਬੰਧ ਹੈਗੇ ਸੀ ਸੀਸੀਟੀਵੀ ਕੈਮਰੇ ਸ਼ਹਿਰ ਚ ਕਾਫੀ ਖਰਾਬ ਹੈਗੇ ਉਹਨਾਂ ਨੂੰ ਲੈ ਕੇ ਜੀ ਅਗਲਾ ਕੇ ਡੱਬੂ ਕੰਦ ਤੇ ਇਹ ਇਹਦਾ ਇਹਦੀ ਮੋਡਲ ਸੁਪਰਿੰਡੀ ਆ ਤੇ ਇਹ ਤੁਹਾਨੂੰ ਜਿਵੇਂ ਇਹਦੇ ਪ੍ਰੋਸੀਜਰ ਚੱਲ ਰਿਹਾ ਹੈ ਹਿੰਦੁਸਤਾਨ ਦੇ ਕਾਨੂੰਨ ਦਾ ਪਗੋੜਾ ਹੈ ਕੁਸ਼ਚਰ ਨੂੰ ਤੁਹਾਨੂੰ ਕੈਂਟਰ ਦੇ ਵਿੱਚ ਪਿੱਛੇ ਬੈਠਾ ਤੁਹਾਨੂੰ ਦੇਖਿਆ ਜਾਊਗਾ ਇਹ ਪੰਨੂ ਨੂੰ ਵਾਪਸ ਲਿਆਂਦਾ ਜਾਊ ਤੇ ਪਟਿਆਲੇ ਜੇਲ੍ਹ ਚ ਹੀ ਹੋਊਗਾ ਤੇ ਉਦੋਂ ਤੁਸੀਂ ਸਾਰੇ ਆਪੀਆ ਤੁਹਾਡੀਆਂ ਗੱਲਾਂ ਪਲਤ ਹੈ ਕਿ ਪੰਜਾਬ ਪੁਲਿਸ ਨੂੰ ਕੋਈ ਫੇਅਰ ਨਹੀਂ ਆਇਆ ਪਰਵਾਹ ਖਤਵਾਨ ਤੋਂ ਨੂੰ ਦੇ ਧਮਕੀਆਂ ਦਾ ਕਿ ਇਹਨੂੰ ਸੀ ਚੈਲੰਜ ਵਟਾ ਚੈਲੰਜ ਬਣ ਕੇ ਚੱਲ ਰਿਹਾ ਨਹੀਂ ਇਹ ਦੇਖੋ ਹਰ ਫੰਕਸ਼ਨ ਹੈ ਜਿਹੜਾ ਆਪਣਾ ਹਿੰਦੁਸਤਾਨ ਦਾ ਜਦੋਂ ਇਹਦੇ ਚ ਆਪਣੀ ਬਦਕਿਸਮਤੀ ਆ ਵੀ ਗਵਾਂਡੀ ਨਹੀਂ ਕੋਈ ਚੇਂਜ ਕਰ ਸਕਦਾ ਤੇ ਇਹ ਗਵਾਂਡੀ ਦੇਸ਼ ਹਮੇਸ਼ਾ ਹੀ ਜਿਹੜੀ ਉਥੋਂ ਸ਼ਹਿਰ ਲੈ ਕੇ ਉਹਦੇ ਵਿੱਚ ਰਾਜ ਦੇ ਵਿੱਚ ਅਮਨ ਸ਼ਾਂਤੀ ਭੰਗ ਕਰਕੇ ਅਰਥਵਿਵਸਥਾ ਨੂੰ ਖਰਾਬ ਕਰਨ ਦੇ ਵਿੱਚ ਲੱਗੇ ਰਹਿੰਦੇ ਆ ਤੇ ਪੁਲਿਸ ਲਈ ਚੈਲੰਜ ਹੁੰਦਾ ਵੀ ਇਹੋ ਜੇ ਜਿਹੜੇ ਫੰਕਸ਼ਨਸ ਆ ਉਹ ਪੀਸਫੁਲ ਰਹਿਣ ਸਾਡੀ ਟੀਮ ਬੜੀ ਕੰਪੀਟੈਂਟ ਹੈ ਤੇ ਬੜੇ ਕਾਬਿਲ ਐ एसएसपी ਇੱਥੇ ਤੇ ਮੈਨੂੰ ਨਹੀਂ ਲੱਗਦਾ ਵੀ ਇੱਥੇ ਕੋਈ ਵੀ ਆ ਕੋਈ ਸ਼ਰਾਰਤ ਕਰਨ ਦੇ ਵਿੱਚ ਇੱਥੇ ਜਾਂ ਬਾਕੀ ਵੀ ਕਿਤੇ ਜਿਹੜੇ ਜਿਹੜੇ ਬਾਕੀ ਆਫਸਰਸ ਜਿਹੜੇ ਲੱਗੇ ਹੋਏ ਕੋਈ ਸ਼ਰਾਰਤ ਦੇ ਵਿੱਚ ਕੰਮ ਜਾ ਬਹੁਤ ਸਰ ਕਿੰਨੀ ਫੋਰਸ ਲਗਾਈ ਗਈ ਹੈ ਇਹ ਇਹ ਜਿਹੜੀ ਫੋਰਸ ਬੜਾ ਸੀਕ੍ਰੀਟ ਹੈ ਯੂਨੀਫਾਰਮ ਦੇ ਵਿੱਚ ਵੀ ਫੋਰਸ ਲੱਗੀ ਹੈ ਸਿਵਲ ਕੰਪੋਨੈਂਟ ਵੀ ਲੱਗਿਆ ਬਹੁਤ سارے ਟੰਗ ਤਰੀਕੇ ਹੁੰਦੇ ਆ ਤੇ ਇਸ ਕਰਕੇ ਇਹ ਅਪੀਲ ਤੁਹਾਡੇ ਰਾਈਏ ਆ ਵੀ ਐਵੇਂ ਯੂਥ ਨੂੰ ਗੁੰਮਰਾਹ ਕਰਕੇ ਵਿਚਾਰਿਆ ਉਹਨਾਂ ਦਾ ਨੁਕਸਾਨ ਨਾ ਹੋਵੇ ਆਮ ਲੋਕਾਂ ਵਾਸਤੇ ਕੀ ਸੰਦੇਸ਼ ਹੈ ਜੀ ਪਟਿਆਲਾ ਵਾਸੀ ਜੀ ਯਾਰ ਬ੍ਰੋ